ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ HOLLA MOHALLA। ਔਰਨ ਕੀ ਹੋਲੀ ਮਮ ਹੋਲਾ। ਦੁਨੀਆ ਹੋਲੀਆਂ ਮਨਾਉਂਦੀ, ਖਾਲਸਾ HOLLA MOHALLA ਮਨਾਉਂਦਾ ਹੈ। ਮੇਰੇ ਗੁਰੂ ਦੀ ਇੱਕ ਮਰਿਆਦਾ ਹੈ, ਪੁਰਾਣੀ ਲੀਕ ਮਿਟਾਉਣ ਨਾਲੋਂ ਉਹਦੇ ਬਰਾਬਰ ਵੱਡੀ ਲੀਕ ਖਿੱਚ ਦਿਓ। ਦੁਨੀਆ ਤੇ ਲਕੀਰ ਖਿੱਚੀ ਗਈ ਸੀ ਹੋਲੀ ਦੀ, ਮਹਾਰਾਜ ਨੇ ਉਹਨੂੰ ਨਹੀਂ ਮਿਟਾਇਆ, ਉਹਦੇ ਬਰਾਬਰ ਵੱਡੀ ਲਕੀਰ ਖਿੱਚੀ HOLLA MOHALLA। ਆਓ ਮਨੁੱਖਤਾ ਦੀ ਸੇਵਾ ਵਿੱਚ ਜੁਟੀਏ, ਇੱਕ ਦੂਜੇ ਤੇ ਕੱਚੇ ਪਿੱਲੇ ਰੰਗ ਪਾ ਕੇ ਇਹ ਮਨ ਪਰਚਾਵਿਆਂ 'ਚ ਨਾ ਜੀਵਨ ਇਸ ਤਰ੍ਹਾਂ ਬਿਤਾਈਏ। ਨੱਚਣ ਕੁੱਦਣ ਮਨ ਕਾ ਚਾਓ, ਇਹ ਮਨ ਪਰਚਾਵੇ ਹਨ। ਮੰਜ਼ਲਾਂ ਪਾਉਣ ਵਾਲੇ ਮਨ ਪਰਚਾਵੇ ਨਹੀਂ ਕਰਿਆ ਕਰਦੇ। ਸਾਧ ਸੰਗਤ, ਸੂਰਮੇ ਦੀ ਪਰਿਭਾਸ਼ਾ ਗੁਰਮਤਿ ਨੇ ਦਿੱਤੀ ਏ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੰਸਾਰ ਨੇ ਮੰਨਿਆ ਜਿਹਨੇ ਵੱਧ ਹਥਿਆਰ ਚਲਾਏ, ਜਿਹਦਾ ਬਾਹੂਬਲ ਜ਼ਿਆਦਾ ਸੀ ਉਹ ਸੂਰਮਾ ਹੈ, ਪਰ ਗੁਰਮਤਿ ਦਾ ਸੂਰਮਾ ਵੱਖਰਾ ਹੈ। ਪਾਤਸ਼ਾਹ ਕਹਿੰਦੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮਾ ਉਹਨੂੰ ਕਹਿੰਦੇ ਜਿਹਨੂੰ ਹਰੀ ਦਾ ਰੰਗ ਲੱਗਿਆ। ਰੰਗ ਦੇ ਅਰਥ ਡਿਕਸ਼ਨਰੀਆਂ 'ਚ ਵੇਖੋਗੇ ਤੇ ਰੰਗ ਦਾ ਅਰਥ ਹੈ ਕਲਰ, ਰੰਗ ਦਾ ਅਰਥ ਹੈ ਉਤਸ਼ਾਹ, ਰੰਗ ਦਾ ਅਰਥ ਹੈ ਚੋਜ ਤਮਾਸ਼ੇ। ਪਰ ਸਾਧ ਸੰਗਤ, ਰੰਗ ਦਾ ਅਰਥ ਗੁਰਮਤਿ ਨੇ ਕੀਤਾ ਹੈ ਪ੍ਰੇਮ। ਹਰ ਰੰਗ ਹਰੀ ਦਾ ਪ੍ਰੇਮ। ਹੋਰ ਗਹਿਰੇ ਅਰਥ ਕਰੋਗੇ ਤੇ ਰੰਗ ਦਾ ਅਰਥ ਹੈ ਗਹਿਰਾ ਪ੍ਰਭਾਵ। ਤੁਸੀਂ ਵੇਖੋ ਨਾ, ਜਿਹੜਾ ਬੰਦਾ ਕਿਸੇ ਦੀ ਬੋਲੀ ਬੋਲੇ, ਜਿਹੜਾ ਬੰਦਾ ਕਿਸੇ ਵਾਂਗੂ ਸਾਰੇ ਕੰਮ ਕਰੇ, ਅਸੀਂ ਕਹਿੰਦੇ ਆ ਜੀ ਇਹਨੂੰ ਤੇ ਫਲਾਨੇ ਦਾ ਰੰਗ ਚੜ੍ਹਿਆ, ਭਾਵ ਉਹਦਾ ਗਹਿਰਾ ਪ੍ਰਭਾਵ ਹੈ ਇਸ ਬੰਦੇ ਤੇ। ਸਾਧ ਸੰਗਤ, ਰੱਬ ਦੇ ਪਿਆਰਿਆਂ ਤੇ ਗਹਿਰਾ ਪ੍ਰਭਾਵ ਹੈ ਪ੍ਰਮਾਤਮਾ ਦਾ, ਉਹਨਾਂ ਦਾ ਪ੍ਰੇਮ ਹੀ ਉਹਦੇ ਨਾਲ ਹੈ। ਉਹ ਰੰਗ ਵਿੱਚ ਰੱਤੇ ਗਏ ਉਸ ਵਾਹਿਗੁਰੂ ਦੇ, ਪਰ ਸੰਸਾਰ ਮਾਇਆ ਦੇ ਰੰਗ ਵਿੱਚ ਰਤਿਆ। ਪਾਤਸ਼ਾਹ ਕਹਿੰਦੇ, ਰੰਗ ਵੇਖਦਾ ਰੱਬ ਪਹਿਲਾਂ, ਇਸ ਰੂਹ ਦਾ ਰੰਗ ਕੀ ਹੈ। ਤੁਸੀਂ ਵੇਖੋ ਨਾ, ਸਾਡੀਆਂ ਭੈਣਾਂ ਦੁਕਾਨਾਂ ਤੇ ਕੱਪੜਾ ਲੈਣ ਜਾਂਦੀਆਂ ਨੇ ਤੇ ਪਹਿਲਾਂ ਕੱਪੜੇ ਦੀ ਸਿਫਤ ਦੁਕਾਨਦਾਰ ਦੱਸਦਾ ਜਾਂਦਾ, ਇਹ ਕੱਪੜਾ ਬੋਡਾ ਨਹੀਂ ਹੁੰਦਾ, ਇਹ ਕੱਪੜਾ ਛੇਤੀ ਨਹੀਂ ਪਾਟਦਾ, ਇਹ ਹੰਢਣਸਾਰ ਹੈ, ਇਹਦੇ 'ਚ ਗਰਮੀ ਨਹੀਂ ਲੱਗੇਗੀ, ਇਹ ਕੱਪੜਾ ਮੌਸਮ ਦੇ ਮੁਤਾਬਕ ਹੈ। ਪਰ ਭੈਣ ਕਹਿੰਦੀ ਨਹੀਂ ਲੈਣਾ ਵੀਰਾ, ਇਹਦਾ ਰੰਗ ਮੈਨੂੰ ਪਸੰਦ ਨਹੀਂ। ਗਰਾਰੀ ਅੜ ਗਈ ਰੰਗ ਤੇ। ਤੇ ਪ੍ਰਭੂ ਜਦੋਂ ਸਾਡੀਆਂ ਰੂਹਾਂ ਨੂੰ ਅਪਣਾਉਂਦਾ ਹੈ, ਆਪਣੇ ਖਜ਼ਾਨੇ ਵਿੱਚ ਪਾਉਂਦਾ ਹੈ, ਉਹ ਵੀ ਵੇਖਦਾ ਤੈਨੂੰ ਰੰਗ ਕਿਹੜਾ ਚੜ੍ਹਿਆ। ਤੂੰ ਛੱਡ ਬਾਕੀ ਦੀਆਂ ਗੱਲਾਂ, ਤੇਰੀ ਬਰਾਦਰੀ ਉੱਚੀ, ਤੇਰਾ ਰੰਗ ਰੂਪ ਦੂਜਿਆਂ ਨਾਲੋਂ ਸੋਹਣਾ, ਅਤ ਸੁੰਦਰ ਹੈ, ਕੁਲੀਨ ਹੈ, ਚਤਰ ਹੈ, ਮੁਖ ਗਿਆਨੀ ਹੈ, ਧਨਵੰਤ ਹੈ, ਪਰ ਕਿਉਂਕਿ ਰੰਗ ਹਰੀ ਵਾਲਾ ਨਹੀਂ ਚੜ੍ਹਿਆ, ਇਸ ਲਈ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਤੂੰ ਤਾਂ ਰੰਗ ਚੜ੍ਹਾਈ ਬੈਠਾ ਮਾਇਆ ਦਾ, ਤੂੰ ਤਾਂ ਰੰਗ ਚੜ੍ਹਾਈ ਬੈਠਾ ਵਿਕਾਰਾਂ ਦੇ ਚਸਕਿਆਂ ਦਾ, ਇਹ ਰੰਗ ਮੈਨੂੰ ਪ੍ਰਵਾਨ ਨਹੀਂ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਲੱਭ ਚਸਕੇ ਨੂੰ ਕਹਿੰਦੇ ਨੇ, ਤੂੰ ਤਾਂ ਚਸਕਿਆਂ ਵਿੱਚ ਰਤਿਆ ਪਿਆ ਓਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉਂ ਧਨ ਸੇਜੈ ਜਾਏ, ਕਿਵੇਂ ਉਹਦੇ ਨਾਲ ਬਣ ਆਵੇ, ਤੂੰ ਤਾਂ ਰੰਗ ਹੀ ਹੋਰ ਚੜ੍ਹਾਈ ਬੈਠਾ ਹੈ। ਆਓ HOLLA MOHALLA ਮਨਾਉਂਦਿਆਂ ਸੂਰਮੇ ਨੂੰ ਪ੍ਰਭਾਸ਼ਿਤ ਕਰੀਏ। ਉਹ ਸੂਰਮਾ ਜਿਸ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤਿਆਰ ਕੀਤਾ ਹੈ, ਉਹ ਸੂਰਮਾ ਜਿਹਦੀ ਘਾੜਤ ਬਾਬੇ ਨਾਨਕ ਤੋਂ ਲੈ ਕੇ ਘੜੀ ਗਈ, ਉਹ ਸੂਰਮਾ ਜਿਹਦੇ ਪੱਲੇ ਸੇਵਾ ਵੀ ਹੈ, ਸਿਮਰਨ ਵੀ ਹੈ, ਹੁਕਮ ਨੂੰ ਮੰਨਣ ਦੀ ਰਜ਼ਾ ਵੀ ਹੈ, ਉਹ ਸੂਰਮਾ ਜਿਸ ਦੀ ਕਿਰਪਾਨ ਢਾਲ ਹੈ, ਵਾਰ ਬਾਅਦ ਵਿੱਚ ਪਹਿਲਾਂ ਢਾਲ। ਹਦਾਇਤ ਕੀਤੀ ਕਲਗੀ ਵਾਲੇ ਨੇ, ਖਾਲਸਾ ਇਹ ਤੇਰਾ ਸ਼ਸਤਰ, ਇਹ ਬੱਚੇ ਤੇ ਨਾ ਚੱਲੇ, ਬੁੱਢੇ ਤੇ ਨਾ ਚੱਲੇ, ਬਿਮਾਰ ਤੇ ਨਾ ਚੱਲੇ, ਔਰਤ ਤੇ ਨਾ ਚੱਲੇ, ਇਹ ਚੱਲੇ ਜ਼ਾਲਮ ਤੇ, ਇਹ ਸ਼ਰਨ ਆਏ ਤੇ ਨਾ ਚੱਲੇ, ਇਹ ਜ਼ਾਲਮ ਤੇ ਚੱਲੇ ਤੇ ਚੜ੍ਹ ਕੇ ਆਏ ਨੂੰ ਤੂੰ ਜਵਾਬ ਦੇ ਸਕੇ। ਇਹ ਕਿਰਪਾਨ ਜ਼ੁਲਮ ਦੀ ਢਾਲ ਬਣ ਜਾਏ, ਇਹ ਜ਼ਾਲਮਾਂ ਦੇ ਰਾਹ ਰੋਕਣ ਵਾਲੀ ਬਣ ਜਾਏ। ਪਾਤਸ਼ਾਹ ਨੇ ਉਹ ਸੂਰਮਾ ਤਿਆਰ ਕੀਤਾ। ਸਾਧ ਸੰਗਤ ਭਾਵੇਂ ਕਿਸੇ ਦੇਸ਼ ਵਿੱਚ ਵਿਗਿਆਨੀ ਹੋਣ, ਡਾਕਟਰ ਹੋਣ, ਫਿਲਾਸਫਰ ਹੋਣ, ਤਾਂ ਵੀ ਉਸ ਦੇਸ਼ ਨੂੰ ਲੋੜ ਪੈਂਦੀ ਹੈ ਫੌਜ ਦੀ। ਫੌਜ ਆਪਣੀ ਥਾਂ ਤੇ, ਵਿਗਿਆਨੀ ਡਾਕਟਰ ਆਪਣੀ ਥਾਂ ਤੇ, ਬੁੱਧੀਜੀਵੀ ਆਪਣੀ ਥਾਂ ਤੇ। ਮਹਾਰਾਜ ਨੇ ਕਿਹਾ, ਖਾਲਸਾ ਜਿੱਥੇ ਤੂੰ ਸੇਵਾ ਕਰਨੀ, ਜਿੱਥੇ ਵਿੱਦਿਆ ਲੈਣੀ, ਵਿੱਦਿਆ ਵੰਡਣੀ, ਉੱਥੇ ਸ਼ਸਤਰਧਾਰੀ ਹੋਣਾ ਵੀ ਤੇਰਾ ਧਰਮ ਹੈ। HOLLA MOHALLA ਤੈਨੂੰ ਚਸਕਿਆਂ ਵਿੱਚੋਂ ਕੱਢਣ ਦਾ ਸੁਨੇਹਾ ਦੇ ਰਿਹਾ। ਆਓ ਚਸਕਿਆਂ ਵਿੱਚੋਂ ਨਿਕਲੀਏ ਤੇ ਰੰਗ ਚਾੜ੍ਹੀਏ ਮਜੀਠ ਦਾ। ਇਹ ਉਦਾਹਰਨ ਦਿੱਤੀ ਮਹਾਰਾਜ ਨੇ, ਇੱਕ ਕਸੁੰਬੇ ਦਾ ਰੰਗ, ਇੱਕ ਮਜੀਠ ਦਾ ਰੰਗ। ਕਸੁੰਬੇ ਦਾ ਰੰਗ ਹੱਥ ਲਾਇਆਂ ਹੀ ਉਤਰ ਜਾਂਦਾ, ਥੋੜ੍ਹਾ ਜਿਹਾ ਪਾਣੀ ਪੈ ਜੇ ਉਤਰ ਜਾਂਦਾ, ਪਰ ਮਜੀਠੀ ਰੰਗ ਉਤਰਦਾ ਨਹੀਂ। ਹਰ ਰੰਗ ਮਜੀਠੀ ਰੰਗ ਹੈ, ਇਹ ਉਤਰਦਾ ਨਹੀਂ। ਇਹ ਉਬਲਦੀਆਂ ਦੇਗਾਂ ਵਿੱਚ ਨਹੀਂ ਉਤਰਦਾ, ਇਹ ਰੰਬੀਆਂ ਨਾਲ ਜਦ ਖੋਪਰ ਲੈਂਦੇ ਤਾਂ ਵੀ ਨਹੀਂ ਉਤਰਦਾ। ਇਹ ਰੰਗ ਹੈ ਹਰੀ ਦਾ ਰੰਗ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿੰਨਾਂ ਕੇ ਪਾਸ। ਜਿਨ੍ਹਾਂ ਦਾ ਮਨ ਰੂਪੀ ਚੋਲਾ ਇਸ ਹਰੀ ਦੇ ਰੰਗ ਨਾਲ ਰਤਿਆ ਗਿਆ, ਵਾਹਿਗੁਰੂ ਨੇ ਉਹਨਾਂ ਨੂੰ ਆਪਣੇ ਖਜ਼ਾਨੇ ਪਾ ਲਿਆ, ਆਪਣੀ ਦਰਗਾਹ ਵਿੱਚ ਥਾਂ ਦੇ ਦਿੱਤੀ। ਬਸੰਤ ਰੁੱਤ ਦੇ ਅਖੀਰਲੇ ਪੜਾਅ ਤੇ ਫੱਗਣ ਦੇ ਮਹੀਨੇ ਆਉਂਦੀਆਂ ਨੇ ਹੋਲੀਆਂ। ਭਾਰਤ ਦੇ ਲੋਕ ਮਨਾਉਂਦੇ ਹੋਲੀ। ਮਹਾਰਾਜ ਨੇ ਇਸ ਤੋਂ ਪਹਿਲਾਂ ਦੂਰ ਦੂਰ ਤੱਕ ਸੁਨੇਹੇ ਭੇਜੇ। ਸਤਾਰਾਂ ਸੌ ਈਸਵੀ ਚੇਤ ਸੁਦੀ ਇੱਕ ਨੂੰ ਲੱਗਿਆ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਰਬਾਰ। ਅੱਜ ਹੋਲੀ ਨੇ ਹੋਲੇ ਮਹੱਲੇ ਵਿੱਚ ਬਦਲ ਜਾਣਾ ਹੈ, ਜਿਸ ਨੂੰ ਪਾਤਸ਼ਾਹ ਕਹਿੰਦੇ ਆਜ ਹਮਾਰੇ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ।
ਇੱਥੇ ਹੋਲੀ ਦੀ ਥਾਂ ਹੈ ਸਤ ਸੰਗਤ ਤੇ ਪਰਮੇਸ਼ਰ ਦੇ ਪਿਆਰ ਵਾਲਾ ਰੰਗ ਉੱਥੇ ਸੁੱਟਿਆ ਜਾਂਦਾ ਹੈ। ਇਹ ਨਹੀਂ ਵੀ ਆ ਦੁਨੀਆਦਾਰੀ ਦੇ ਆ ਕੈਮੀਕਲ ਲੈ ਕੇ ਮੂੰਹ ਸਿਰ ਭਰੀ ਫਿਰੋ। ਇੱਦਾਂ ਦੀ ਹੋਲੀ ਮਹਾਰਾਜ ਨੇ ਕਿਤੇ ਨਹੀਂ ਮਨਾਉਣ ਨੂੰ ਸਾਨੂੰ ਆਖਿਆ। ਅੱਜ ਦੇ ਦਿਨ ਜੰਗੀ ਅਭਿਆਸ ਕਰਵਾਇਆ ਗਿਆ, ਦੋ ਜਥੇ ਬਣਾਏ, ਇੱਕ ਨੂੰ ਪਵਾਏ ਨੀਲੇ ਬਸਤਰ, ਦੂਜੇ ਨੂੰ ਪਹਿਨਾਇਆ ਕੇਸਰੀ ਬਾਣਾ। ਮਸਨੂਈ ਜੰਗ ਭਾਵ ਜੰਗ ਦਾ ਪ੍ਰਦਰਸ਼ਨ, ਜੰਗੀ ਅਭਿਆਸ, ਡੈਮੋਨਸਟ੍ਰੇਸ਼ਨ ਆਫ ਵਾਰ, ਜੰਗੀ ਕਰਤੱਵ ਵਿਖਾਏ ਗਏ। ਇੱਕ ਟਾਰਗੇਟ ਦਿੱਤਾ ਗਿਆ, ਜਿਹੜਾ ਜਥਾ ਉੱਥੇ ਪਹਿਲਾਂ ਪਹੁੰਚਿਆ ਉਹਨੂੰ ਪਾਤਸ਼ਾਹ ਆਪ ਸਨਮਾਨਿਤ ਕਰਦੇ ਹਨ। ਇੱਕ ਇੱਕ ਕਦਮ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਜਿਸ ਨੇ ਦੁਨੀਆ ਦੀ ਤਾਰੀਖ ਵਿੱਚ ਸਾਨੂੰ ਚਮਕਾ ਕੇ ਰੱਖ ਦਿੱਤਾ। ਹੈਰਾਨੀ ਦੀ ਗੱਲ ਨਹੀਂ ਕਿ ਭਾਵੇਂ ਕਿਸੇ ਜੰਗ ਵਿੱਚ ਦੁਨਿਆਵੀ ਤੌਰ ਤੇ ਸਾਡਾ ਨੁਕਸਾਨ ਹੀ ਹੋਇਆ ਹੋਵੇ, ਪਰ ਉਹਦਾ ਜ਼ਿਕਰ ਕਰਦਿਆਂ ਕਦੇ ਸਾਡੇ ਵਿੱਚ ਢਹਿੰਦੀ ਕਲਾ ਨਹੀਂ ਆਈ, ਕਿਉਂਕਿ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਲੋੜਦਾ, ਉਹ ਆਉਣ ਵਾਲੇ ਭਵਿੱਖ ਦੇ ਲਈ ਯੋਜਨਾਵਾਂ ਉਲੀਕਦਾ, ਮਨੁੱਖਤਾ ਦਾ ਭਲਾ ਮੰਗਦਾ ਤੇ ਸਾਰਿਆਂ ਨੂੰ ਸੁੱਖ ਦੇਣ ਦੀ ਅਰਦਾਸ ਕਰਦਾ ਹੈ। ਆਓ ਬਾਣੀ ਬਾਣੇ ਦੇ ਧਾਰਨੀ ਹੋ ਕੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੀਏ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿੰਨਾਂ ਕੇ ਪਾਸ, ਧੂੜ ਤਿੰਨਾਂ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।